ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 676 ਤੋਂ ਲੈ ਕੇ 678 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ। ਮੋਹਿ ਮਸਕੀਨ ਪ੍ਰਭ ਨਾਮ ਆਧਾਰ, ਖਾਟਣ ਕੋ ਹਰ ਹਰ ਰੋਜਗਾਰ। ਸੰਚਣ ਕੋ ਹਰ ਏਕੋ ਨਾਮ, ਹਲਤ ਪਲਤ ਤਾ ਕੈ ਆਵੈ ਕਾਮ। ਨਾਮ ਰਤੇ ਪ੍ਰਭ ਰੰਗ ਅਪਾਰ, ਸਾਧ ਗਾਵੈ ਗੁਣ ਏਕ ਏ ਨਿਰੰਕਾਰ। ਨਾਮ ਰਤੇ ਪ੍ਰਭ ਰੰਗ ਅਪਾਰ, ਸਾਧ ਗਾਵੈ ਗੁਣ ਏਕ ਨਿਰੰਕਾਰ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਮੈਨੂੰ ਨਿਮਾਣੇ ਨੂੰ ਪਰਮੇਸ਼ਰ ਦੇ ਨਾਮ ਦਾ ਹੀ ਆਸਰਾ ਹੈ। ਪਰਮੇਸ਼ਰ ਦਾ ਨਾਮ ਦੀ ਕਮਾਈ ਕਰਨੀ ਇਹੀ ਮੇਰੇ ਲਈ ਰੁਜ਼ਗਾਰ ਹੈ। ਪਰਮੇਸ਼ਰ ਦਾ ਨਾਮ ਧਨ ਇਕੱਠਾ ਕਰਨਾ ਇਹੀ ਮੇਰੇ ਲਈ ਕੰਮ ਹੈ। ਇਹ ਪਰਮੇਸ਼ਰ ਦਾ ਨਾਮ ਧਨ ਇਕੱਠਾ ਕੀਤਾ ਹੋਇਆ ਲੋਕ ਤੇ ਪਰਲੋਕ ਵਿੱਚ ਸਾਡੇ ਕੰਮ ਆਉਂਦਾ ਹੈ। ਜਿਹੜੇ ਜੀਵ ਕਹਿੰਦੇ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗੇ ਨੇ, ਉਹ ਸਾਧ ਜਨਾਂ ਦੀ ਸੰਗਤ ਦੇ ਵਿੱਚ ਮਿਲ ਕੇ ਉਸ ਇੱਕ ਪਰਮੇਸ਼ਰ ਦੇ ਗੁਣ ਗਾਉਂਦੇ ਨੇ, ਕੀਰਤੀ ਕਰਦੇ ਨੇ। ਸਾਧ ਕੀ ਸੋਭਾ ਅਤਿ ਮਸਕੀਨੀ, ਸੰਤ ਵਡਾਈ ਹਰ ਜਸ ਚੀਨੀ। ਕਹਿੰਦੇ ਨਿਮਰਤਾ ਦੇ ਵਿੱਚ ਰਹਿਣਾ ਇਹੀ ਸੰਤ ਜਨਾਂ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਹੈ। ਸੰਤ ਵਡਾਈ ਹਰ ਜਸ ਚੀਨੀ। ਸੰਤਾਂ ਦੀ ਵਡਿਆਈ ਇਸ ਕਰਕੇ ਹੁੰਦੀ ਆ ਕਿਉਂਕਿ ਉਹ ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਨੇ। ਅਨੰਦ ਸੰਤਨ ਕੈ ਭਗਤ ਗੋਬਿੰਦ, ਸੂਖ ਸੰਤਨ ਕੈ ਬਿਨਸੀ ਚਿੰਦ। ਸੰਤ ਜਨ ਪਰਮੇਸ਼ਰ ਦੀ ਭਗਤੀ ਕਰਦੇ ਨੇ, ਇਸ ਕਰਕੇ ਉਹਨਾਂ ਨੂੰ ਸਦਾ ਆਨੰਦ ਬਣਿਆ ਰਹਿੰਦਾ, ਇਸ ਕਰਕੇ ਉਹਨਾਂ ਨੂੰ ਸੁੱਖ ਮਿਲਦਾ ਹੈ ਤੇ ਉਹਨਾਂ ਦੀਆਂ ਸਾਰੀਆਂ ਚਿੰਤਾਵਾਂ ਖਤਮ ਹੋ ਜਾਂਦੀਆਂ ਨੇ ਪਰਮੇਸ਼ਰ ਦਾ ਨਾਮ ਜਪਣ ਦੇ ਬਰਕਤ ਸਦਕਾ। ਜਹ ਸਾਧ ਸੰਤਨ ਹੋਵੈ ਇਕੱਤਰ, ਤੈ ਹਰ ਜਸ ਗਾਵੈ ਨਾਦ ਕਵਿਤ। ਜਿੱਥੇ ਵੀ ਕਹਿੰਦੇ ਸਾਧ ਸੰਗਤ, ਗੁਰੂ ਜਨ, ਸਾਧ ਜਨ ਇਕੱਠੇ ਹੁੰਦੇ ਨੇ, ਉੱਥੇ ਹੀ ਉਹ ਪਰਮੇਸ਼ਰ ਦੀ ਭਜਨ ਬੰਦਗੀ ਕਰਦੇ ਨੇ, ਸਿਫਤ ਸਲਾਹ ਕਰਦੇ ਨੇ, ਕੀਰਤੀ ਕਰਦੇ ਨੇ। ਸਾਧ ਸਭਾ ਮੈਂ ਆਨੰਦ ਬਿਸਰਾਮ, ਉਨ ਸੰਗ ਸੋ ਪਾਏ ਜਿਸ ਮਸਤਕ ਕਰਾਮ।
ਜਿੱਥੇ ਕਹਿੰਦੇ ਸਾਧ ਜਨਾਂ ਦੀ ਸੰਗਤ ਹੁੰਦੀ ਹੈ, ਉੱਥੇ ਹਮੇਸ਼ਾ ਹੀ ਬੜਾ ਆਨੰਦ ਦਾ ਮਾਹੌਲ ਬਣਿਆ ਰਹਿੰਦਾ। ਪਰ ਕਹਿੰਦੇ ਇਹ ਜਿਹੜੀ ਸਾਧ ਜਨਾਂ ਦੀ ਸੰਗਤ ਆ, ਇਹ ਉਹਨਾਂ ਨੂੰ ਨਸੀਬ ਹੁੰਦੀ ਆ ਜਿਨ੍ਹਾਂ ਦੇ ਮਸਤਕ ਤੇ ਇਹ ਕਰਮ ਭਾਗ ਲਿਖੇ ਨੇ ਕਿ ਉਹਨਾਂ ਨੂੰ ਸਤਸੰਗਤ ਨਸੀਬ ਹੋਣੀ ਹੈ। ਦੋਇ ਕਰ ਜੋੜ ਕਰੀ ਅਰਦਾਸ, ਚਰਨ ਪਖਾਰ ਕਹਾਂ ਗੁਣ ਤਾਸ। ਕਹਿੰਦੇ ਹੇ ਪਰਮੇਸ਼ਰ ਜੀ, ਦੋਨੋਂ ਹੱਥ ਜੋੜ ਕੇ ਤੇਰੇ ਅੱਗੇ ਅਰਦਾਸ ਕਰ ਰਿਹਾ ਕਿ ਤੇਰੇ ਸੰਤ ਜਨਾਂ ਦੇ ਪੈਰ ਧੋਂਦਾ ਰਹਾਂ ਤੇ ਉਹਨਾਂ ਦੀ ਸੰਗਤ ਵਿੱਚ ਤੇਰੀ ਸਿਫਤ ਸਲਾਹ ਕਰਦਾ ਰਹਾਂ। ਪ੍ਰਭ ਦਿਆਲ ਕਿਰਪਾਲ ਹਜੂਰ, ਨਾਨਕ ਜੀਵੈ ਸੰਤਾਂ ਤੂਰ। ਕਹਿੰਦੇ ਦਿਆਲੂ ਤੇ ਕਿਰਪਾਲੂ ਪਰਮੇਸ਼ਰ ਜੀ ਸੰਤ ਜਨਾਂ ਦੇ ਹਮੇਸ਼ਾ ਅੰਗ ਸੰਗ ਨੇ। ਸੰਤ ਜਨ ਉਹਨਾਂ ਨੂੰ ਹਮੇਸ਼ਾ ਆਪਣੇ ਅੰਗ ਸੰਗ ਮਹਿਸੂਸ ਕਰਦੇ ਨੇ। ਨਾਨਕ ਜੀ ਕਹਿੰਦੇ ਨੇ, ਨਾਨਕ ਵੀ ਪਰਮੇਸ਼ਰ ਦੇ ਸੰਤ ਜਨਾਂ ਦੀ ਧੂਰ ਪ੍ਰਾਪਤ ਕਰਕੇ ਆਤਮਿਕ ਜੀਵਨ ਪ੍ਰਾਪਤ ਕਰਦਾ ਹੈ। ਧਨਾਸਰੀ ਮਹੱਲਾ ਪੰਜਵਾਂ। ਸੋ ਕਤ ਡਰੈ ਜੇ ਖਸਮ ਸਮਾਰੈ, ਡਰ ਡਰ ਪਚੇ ਮਨ ਮੁਖ ਵਿਚਾਰੇ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਹੜਾ ਜੀਵ ਪਰਮੇਸ਼ਰ ਦੇ ਨਾਮ ਨੂੰ ਹਿਰਦੇ ਵਿੱਚ ਵਸਾਉਂਦਾ, ਉਹਨੂੰ ਕਿਸ ਚੀਜ਼ ਦਾ ਡਰ ਹੋ ਸਕਦਾ? ਉਹਨੂੰ ਤੇ ਮੌਤ ਦਾ ਡਰ ਵੀ ਨਹੀਂ ਹੋ ਸਕਦਾ। ਪਰ ਕਹਿੰਦੇ ਜੋ ਮਨ ਦੇ ਪਿੱਛੇ ਚੱਲਣ ਵਾਲੇ ਜੀਵ ਨੇ, ਉਹ ਕਹਿੰਦੇ ਹਮੇਸ਼ਾ ਡਰ ਵਿੱਚ ਹੀ ਜੀਵਨ ਬਤੀਤ ਕਰਦੇ ਨੇ। ਸਿਰ ਊਪਰ ਮਾਤ ਪਿਤਾ ਗੁਰਦੇਵ, ਸਫਲ ਮੂਰਤ ਜਾ ਕੀ ਨਿਰਮਲ ਸੇਵ। ਜੋ ਕਹਿੰਦੇ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹਨਾਂ ਦੇ ਸਿਰ ਉੱਪਰ ਪਰਮੇਸ਼ਰ ਹਮੇਸ਼ਾ ਮਾਤਾ ਪਿਤਾ ਵਾਂਗ ਰੱਖਿਅਕ ਬਣੇ ਰਹਿੰਦੇ ਨੇ। ਪਰਮੇਸ਼ਰ ਦਾ ਦਰਸ਼ਨ ਹਮੇਸ਼ਾ ਹੀ ਸਫਲ ਫਲ ਦੇਣ ਵਾਲਾ ਹੈ। ਏਕ ਨਿਰੰਜਨ ਜਾ ਕੀ ਰਾਸ, ਮਿਲ ਸਾਧ ਸੰਗਤ ਹੋਵਤ ਪਰਗਾਸ। ਜਿਨ੍ਹਾਂ ਨੇ ਕਹਿੰਦੇ ਇੱਕ ਪਰਮੇਸ਼ਰ ਦੇ ਨਾਮ ਨੂੰ ਆਪਣੀ ਧਨ ਰਾਸ਼ੀ, ਆਪਣੀ ਪੂੰਜੀ ਸਮਝਿਆ, ਉਹ ਸਾਧ ਸੰਗਤ ਦੇ ਵਿੱਚ ਇਕੱਠੇ ਹੋ ਕੇ ਉਹਦਾ ਨਾਮ ਜਪਦੇ ਨੇ, ਫਿਰ ਉਹਨਾਂ ਦੇ ਅੰਤਰ ਆਤਮੇ ਆਤਮਿਕ ਚਾਨਣ ਹੋ ਜਾਂਦਾ। ਜੀਅਨ ਕਾ ਦਾਤਾ ਪੂਰਨ ਸਭ ਠਾਏ, ਕੋਟ ਕਲੇਸ਼ ਮਿਟੈ ਹਰ ਨਾਏ। ਕਹਿੰਦੇ ਸਾਨੂੰ ਜੀਵਾਂ ਨੂੰ ਦਾਤਾਂ ਦੇਣ ਵਾਲਾ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਉਹਦਾ ਨਾਮ ਜਪਿਆਂ ਕਰੋੜਾਂ ਕਹਿੰਦੇ ਸਾਡੇ ਦੁੱਖ ਸੰਤਾਪ ਖਤਮ ਹੋ ਜਾਂਦੇ ਨੇ।
ਜਨਮ ਮਰਨ ਸਗਲਾ ਦੁਖ ਨਾਸੈ, ਗੁਰਮੁਖ ਜਾ ਕੈ ਮਨ ਤਨ ਬਾਸੈ। ਕਹਿੰਦੇ ਗੁਰੂ ਦੇ ਸਨਮੁਖ ਹੋਣ ਦੇ ਨਾਲ ਜਿਨ੍ਹਾਂ ਦੇ ਮਨ ਵਿੱਚ ਤੇ ਹਿਰਦੇ ਵਿੱਚ ਪਰਮੇਸ਼ਰ ਵਸ ਜਾਂਦਾ, ਉਹਨਾਂ ਦਾ ਜਨਮ ਮਰਨ ਦਾ ਜਿਹੜਾ ਚੱਕਰ ਆ ਉਹ ਖਤਮ ਹੋ ਜਾਂਦਾ ਤੇ ਉਹਨਾਂ ਦੇ ਸਾਰੇ ਦੁੱਖ ਖਤਮ ਹੋ ਜਾਂਦੇ ਨੇ। ਜਿਸਨੂੰ ਆਪ ਲਏ ਲੜ ਲਾਏ, ਦਰਗਹਿ ਮਿਲੈ ਤਿਸੈ ਹੀ ਜਾਏ। ਜਿਸ ਜੀਵ ਨੂੰ ਕਹਿੰਦੇ ਪਰਮੇਸ਼ਰ ਆਪ ਆਪਣੀ ਸ਼ਰਨ ਵਿੱਚ ਲੈ ਕੇ ਆਉਂਦਾ, ਉਹ ਜੀਵ ਹੀ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਕਬੂਲ ਹੁੰਦਾ ਹੈ। ਸੇਈ ਭਗਤ ਜੇ ਸਾਚੇ ਭਾਣੇ, ਜਮ ਕਾਲ ਤੇ ਪਏ ਨਿਕਾਣੇ। ਜਿਹੜੇ ਕਹਿੰਦੇ ਜੀਵ ਪਰਮੇਸ਼ਰ ਨੂੰ ਭਾ ਜਾਂਦੇ ਨੇ, ਉਹੀ ਸੱਚੇ ਭਗਤ ਨੇ। ਉਹਨਾਂ ਨੂੰ ਫੇਰ ਕਹਿੰਦੇ ਜਮਾਂ ਦਾ ਕੋਈ ਡਰ ਨਹੀਂ ਰਹਿੰਦਾ, ਮੌਤ ਦਾ ਕੋਈ ਡਰ ਨਹੀਂ ਰਹਿੰਦਾ, ਜੋ ਪਰਮੇਸ਼ਰ ਦੇ ਪਿਆਰੇ ਬਣ ਜਾਂਦੇ ਨੇ। ਸਾਚਾ ਸਾਹਿਬ ਸੱਚ ਦਰਬਾਰ, ਕੀਮਤ ਕੌਣ ਕਹੇ ਵਿਚਾਰ। ਕਹਿੰਦੇ ਉਹ ਪਰਮੇਸ਼ਰ ਆਪ ਸੱਚਾ ਹੈ, ਉਹਦਾ ਦਰਬਾਰ ਵੀ ਸੱਚਾ ਹੈ, ਸਦਾ ਦੇ ਰਹਿਣ ਵਾਲਾ। ਕਹਿੰਦੇ ਉਹਦੇ ਗੁਣਾਂ ਦੀ ਕੀਮਤ ਕੌਣ ਪਾ ਸਕਦਾ ਹੈ, ਮਤਲਬ ਕੋਈ ਨਹੀਂ ਪਾ ਸਕਦਾ। ਘਟ ਘਟ ਅੰਤਰ ਸਗਲ ਆਧਾਰ, ਨਾਨਕ ਜਾਚੈ ਸੰਤ ਰਿਨਾਰ। ਕਹਿੰਦੇ ਉਹ ਪਰਮੇਸ਼ਰ ਹਰ ਇੱਕ ਘਟ ਵਿੱਚ, ਹਰ ਇੱਕ ਸਰੀਰ ਵਿੱਚ ਹੈ, ਸਾਨੂੰ ਸਾਰਿਆਂ ਨੂੰ ਉਹਦਾ ਹੀ ਆਸਰਾ ਹੈ। ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਮੈਂ ਤੇਰੇ ਸੰਤ ਜਨਾਂ ਦੀ ਚਰਨ ਧੂੜ ਮੰਗਦਾ ਹਾਂ। ਵਾਹਿਗੁਰੂ ਜੀ, ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੈ ਹੈ ਸੰਗ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਜਨ ਕੋ ਪ੍ਰਭ ਆਪਣੇ ਕਾ ਤਾਣ, ਜੋ ਤੂੰ ਕਰੈ ਕਰਾਵੈ ਸੁਆਮੀ, ਸਾ ਮਸਲਤ ਪਰਵਾਣ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੂੰ ਸਾਡੇ ਹਿਰਦੇ ਅੰਦਰ ਵੀ ਤੇ ਹਿਰਦੇ ਤੋਂ ਬਾਹਰ ਵੀ, ਹਰ ਇੱਕ ਜਗ੍ਹਾ ਤੇ ਸਾਡੇ ਅੰਗ ਸੰਗ ਹੈ ਤੇ ਸਾਨੂੰ ਤੇਰਾ ਹੀ ਭਰੋਸਾ ਹੈ। ਕਹਿੰਦੇ ਹੇ ਪਰਮੇਸ਼ਰ ਜੀ, ਸਾਡੇ ਤੇ ਕਿਰਪਾ ਕਰੋ ਕਿ ਅਸੀਂ ਹਮੇਸ਼ਾ ਹੀ ਪ੍ਰੇਮ ਰੰਗ ਦੇ ਵਿੱਚ ਆਪ ਦਾ ਨਾਮ ਜਪਦੇ ਰਹੀਏ। ਸਾਨੂੰ ਕਹਿੰਦੇ ਹਮੇਸ਼ਾ ਤੁਹਾਡਾ ਹੀ ਤਾਣ ਹੈ, ਤੁਹਾਡਾ ਹੀ ਬਲ ਹੈ। ਜੋ ਕੁਛ ਤੁਸੀਂ ਕਰ ਰਹੇ ਹੋ, ਜੋ ਪ੍ਰੇਰਨਾ ਸਾਨੂੰ ਦੇ ਰਹੇ ਹੋ, ਸਾਡੇ ਉਹ ਸਿਰ ਮੱਥੇ ਹੈ ਪਰਮੇਸ਼ਰ ਜੀ।
ਪਤ ਪਰਮੇਸ਼ਰ ਗਤ ਨਾਰਾਇਣ, ਧੰਨ ਗੋਪਾਲ ਗੁਣ ਸਾਖੀ। ਚਰਨ ਸਰਨ ਨਾਨਕ ਦਾਸ ਹਰ, ਹਰ ਸੰਤੀ ਇਹ ਬਿਧ ਜਾਤੀ। ਕਹਿੰਦੇ ਪਰਮੇਸ਼ਰ ਦਾ ਨਾਮ ਹੀ ਸੇਵਕ ਲਈ ਇੱਜ਼ਤ ਹੈ, ਨਾਮ ਹੀ ਉੱਚੀ ਅਵਸਥਾ ਹੈ। ਪਰਮੇਸ਼ਰ ਦੇ ਬਾਰੇ ਦੇ ਵਿੱਚ ਸਿਫਤ ਸਲਾਹ ਸੁਣਨੀ, ਪਰਮੇਸ਼ਰ ਦੇ ਗੁਣਾਂ ਦੀਆਂ ਸਾਖੀਆਂ ਸੁਣਨੀਆਂ, ਇਹੀ ਜੀਵ ਲਈ ਧਨ ਦੌਲਤ ਹੈ। ਕਹਿੰਦੇ ਜਿਹੜੇ ਜੀਵ ਪਰਮੇਸ਼ਰ ਦੀ ਸ਼ਰਨ ਵਿੱਚ ਆਉਂਦੇ ਨੇ, ਉਹਨਾਂ ਨੂੰ ਇਹ ਗੱਲ ਸਮਝ ਆ ਜਾਂਦੀ ਹੈ, ਜੀਵਨ ਦੀ ਅਸਲੀਅਤ ਸਮਝ ਆ ਜਾਂਦੀ ਹੈ। ਸੰਤੀ ਇਹ ਬਿਧ ਜਾਤੀ, ਜਿਹੜੇ ਸੰਤ ਜਨ ਨੇ ਉਹਨਾਂ ਦੇ ਰਾਹੀਂ ਵੀ ਇਹ ਸਾਨੂੰ ਜਿਹੜੀ ਜੀਵਨ ਦੀ ਅਸਲੀਅਤ ਆ ਉਹ ਸਮਝ ਲੱਗਦੀ ਹੈ। ਧਨਾਸਰੀ ਮਹੱਲਾ ਪੰਜਵਾਂ। ਸਗਲ ਮਨੋਰਥ ਪ੍ਰਭ ਤੇ ਪਾਏ, ਕੰਠ ਲਾਏ ਗੁਰ ਰਾਖੇ। ਸੰਸਾਰ ਸਾਗਰ ਮਹਿ ਜਲਨ ਨ ਦੀਨੇ, ਕਿਨੇ ਨ ਦੁੱਤਰ ਪਾਖੇ। ਜਿਨ ਕੈ ਮਨ ਸਾਚਾ ਬਿਸਵਾਸ, ਪੇਖ ਪੇਖ ਸੁਆਮੀ ਕੀ ਸੋਭਾ, ਆਨੰਦ ਸਦਾ ਉਲਾਸ ਰਹਾਉ। ਕਹਿੰਦੇ ਜਿਸ ਜੀਵ ਨੂੰ ਗੁਰੂ ਨੇ ਆਪਣੇ ਗਲ ਨਾਲ ਲਾਇਆ, ਪਰਮੇਸ਼ਰ ਨੇ ਉਹਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰ ਦਿੱਤੀਆਂ। ਉਹ ਕਹਿੰਦੇ ਇਸ ਸੰਸਾਰ ਸਾਗਰ ਦੇ ਭੌਜਲ ਦੇ ਵਿੱਚ ਕਿਸੇ ਵੀ ਤਰ੍ਹਾਂ ਵਿਕਾਰਾਂ ਵਿੱਚ ਸੜਦੇ ਨਹੀਂ ਗੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਦੁੱਖ ਨਹੀਂ ਵਿਆਪਦਾ। ਜਿਨ੍ਹਾਂ ਦੇ ਮਨ ਵਿੱਚ ਉਸ ਸੱਚੇ ਤੇ ਵਿਸ਼ਵਾਸ ਹੋ ਜਾਂਦਾ, ਉਹ ਜੀਵ ਕਹਿੰਦੇ ਸਦਾ ਹੀ ਆਨੰਦ ਵਾਲੀ ਅਵਸਥਾ ਵਿੱਚ ਰਹਿੰਦੇ ਨੇ, ਆਪਣੇ ਪਰਮੇਸ਼ਰ ਦੀ ਉੱਚੀ ਵਡਿਆਈ ਨੂੰ ਵੇਖ ਕੇ, ਕਿਉਂਕਿ ਪਰਮੇਸ਼ਰ ਸਭ ਕੁਛ ਕਰਨ ਕਾਰਨ ਸਮਰੱਥ ਹੈ, ਸਭ ਕੁਛ ਪਰਮੇਸ਼ਰ ਦੇ ਹੱਥ ਹੈ। ਇਸ ਲਈ ਉਹ ਜੀਵ ਪਰਮੇਸ਼ਰ ਤੇ ਵਿਸ਼ਵਾਸ ਰੱਖਦਿਆਂ ਹੋਇਆਂ ਸਦਾ ਆਨੰਦ ਵਿੱਚ ਰਹਿੰਦੇ ਨੇ। ਚਰਨ ਸਰਨ ਪੂਰਨ ਪਰਮੇਸ਼ਰ, ਅੰਤਰਜਾਮੀ ਸਾਖਿਓ। ਜਾਨ ਬੂਝ ਆਪਣਾ ਕੀਓ ਨਾਨਕ, ਭਗਤਨ ਕਾ ਅੰਕੁਰ ਰਾਖਿਓ। ਜਿਨ੍ਹਾਂ ਨੂੰ ਕਹਿੰਦੇ ਪੂਰਨ ਪਰਮੇਸ਼ਰ ਨੇ, ਅੰਤਰਜਾਮੀ ਪਰਮੇਸ਼ਰ ਨੇ ਆਪਣੀ ਚਰਨ ਸ਼ਰਨ ਵਿੱਚ ਰੱਖਿਆ ਹੈ, ਉਹਨਾਂ ਨੂੰ ਕਹਿੰਦੇ ਆਪਣਾ ਭਗਤ ਸਮਝ ਕੇ ਉਹਨਾਂ ਦੇ ਅੰਦਰ ਜੋ ਭਗਤੀ ਦਾ ਅੰਕੁਰ ਜਾਗਣ ਲੱਗਿਆ ਉਹਦੀ ਰੱਖਿਆ ਕੀਤੀ ਆ, ਭਗਤੀ ਨੂੰ ਦ੍ਰਿੜ ਕਰਵਾਇਆ। ਕਹਿੰਦੇ ਧਨਾਸਰੀ ਮਹੱਲਾ ਪੰਜਵਾਂ। ਜਹ ਜਹ ਪੇਖੂੰ ਤਹ ਹਜੂਰ, ਦੂਰ ਨ ਕਤਹੂੰ ਜਾਈ। ਰਵ ਰਹਿਆ ਸਰਬੱਤਰ ਮੈਂ, ਮਨ ਸਦਾ ਧਿਆਈ। ਈਤ ਊਤ ਨਹੀਂ ਵਿਛੁੜੈ, ਸੋ ਸੰਗੀ ਗਨੀਐ। ਬਿਨਸ ਜਾਏ ਜੋ ਨਿਮਖ ਮਹਿ, ਸੋ ਅਲਪ ਸੁਖ ਪਨੀਐ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਉਸ ਪਰਮੇਸ਼ਰ ਨੂੰ ਮੈਂ ਹਰ ਇੱਕ ਜਗ੍ਹਾ ਤੇ ਵਿਆਪਕ ਦੇਖ ਰਿਹਾ। ਉਹ ਕਿਸੇ ਵੀ ਜਗ੍ਹਾ ਤੇ ਸਾਡੇ ਕੋਲੋਂ ਦੂਰ ਨਹੀਂ ਹੈ। ਉਹ ਹਰ ਇੱਕ ਜਗ੍ਹਾ ਤੇ ਵਿਆਪਕ ਹੈ, ਮੈਂ ਉਹਨੂੰ ਹੀ ਸਦਾ ਧਿਆਉਂਦਾ ਹਾਂ। ਉਹ ਕਹਿੰਦੇ ਸਾਡੇ ਲੋਕ ਵਿੱਚ ਵੀ, ਪਰਲੋਕ ਵਿੱਚ ਵੀ ਸਾਡਾ ਸਾਥੀ ਹੈ, ਸਾਡੇ ਤੋਂ ਕਦੇ ਵੀ ਨਹੀਂ ਵਿਛੜਦਾ ਪਰਮੇਸ਼ਰ। ਕਹਿੰਦੇ ਜੋ ਪਰਮੇਸ਼ਰ ਸਾਡਾ ਸਦਾ ਦਾ ਸਾਥੀ ਹੈ, ਉਹਨੂੰ ਅਸੀਂ ਵਿਸਾਰ ਦਿੰਦੇ ਹਾਂ, ਪਰ ਜਿਹੜੇ ਸੁੱਖ ਛੇਤੀ ਖਤਮ ਹੋਣ ਵਾਲੇ ਨੇ, ਉਹਨਾਂ ਨੂੰ ਅਸੀਂ ਆਪਣਾ ਸਮਝਦੇ ਹਾਂ। ਪ੍ਰਤਪਾਲੇ ਅਪਿਆਉ ਦੇ ਕਛ ਊਨ ਨ ਹੋਈ, ਸਾਸ ਸਾਸ ਸਮਾਲਤਾ ਮੇਰਾ ਪ੍ਰਭ ਸੋਈ। ਕਹਿੰਦੇ ਉਹ ਪਰਮੇਸ਼ਰ ਸਾਡੀ ਸਾਰਿਆਂ ਦੀ ਪ੍ਰਤਪਾਲਣਾ ਕਰਦਾ ਹੈ, ਕਿਸੇ ਚੀਜ਼ ਦੀ ਕਮੀ ਨਹੀਂ ਉਹਦੇ ਘਰ, ਹਰ ਇੱਕ ਸਾਹ ਦੇ ਨਾਲ ਸਾਡੀ ਰੱਖਿਆ ਕਰਦਾ ਹੈ। ਅਛਲ ਅਛੇਦ ਅਪਾਰ ਪ੍ਰਭ ਉੱਚਾ ਜਾ ਕਾ ਰੂਪ, ਜਪ ਜਪ ਕਰੈ ਆਨੰਦ ਜਨ ਆਚਰਜ ਅਨੂਪ। ਕਹਿੰਦੇ ਉਹ ਪਰਮੇਸ਼ਰ ਜਿਹਨੂੰ ਛਲਿਆ ਨਹੀਂ ਜਾ ਸਕਦਾ, ਠੱਗਿਆ ਨਹੀਂ ਜਾ ਸਕਦਾ, ਜਿਹਦਾ ਨਾਸ਼ ਨਹੀਂ ਹੁੰਦਾ, ਜੋ ਸਭ ਤੋਂ ਉੱਚਾ ਹੈ, ਜਿਹਦਾ ਸਰੂਪ ਸਭ ਤੋਂ ਉੱਚਾ ਹੈ। ਭਗਤ ਜਨ ਕਹਿੰਦੇ ਉਹਦਾ ਨਾਮ ਜਪ ਜਪ ਕੇ ਆਨੰਦ ਵਿੱਚ ਰਹਿੰਦੇ ਨੇ। ਉਹ ਪਰਮੇਸ਼ਰ ਜੋ ਬਹੁਤ ਸੋਹਣਾ ਹੈ ਔਰ ਜੋ ਅਚਰਜਮਈ ਹੈ, ਉਹਦੇ ਕੌਤਕ ਬੜੇ ਅਚਰਜਮਈ ਨੇ, ਉਹਦਾ ਨਾਮ ਜਪ ਜਪ ਕੇ ਉਹਦੇ ਭਗਤ ਜਨ ਸਦਾ ਆਨੰਦ ਵਿੱਚ ਰਹਿੰਦੇ ਨੇ। ਸਾ ਮਤ ਦੇਹ ਦਿਆਲ ਪ੍ਰਭ ਜਿਤ ਤੁਮੇ ਅਰਾਧਾ, ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਾਧਾ। ਕਹਿੰਦੇ ਹੇ ਪਰਮੇਸ਼ਰ ਜੀ, ਸਾਨੂੰ ਇਸ ਤਰ੍ਹਾਂ ਦੀ ਮੱਤ ਦਿਓ ਕਿ ਅਸੀਂ ਸਦਾ ਹੀ ਤੁਹਾਡਾ ਨਾਮ ਜਪਦੇ ਰਹੀਏ। ਹੇ ਦਿਆਲੂ ਪਰਮੇਸ਼ਰ ਜੀ, ਨਾਨਕ ਜੀ ਕਹਿੰਦੇ ਤੇਰੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਮੰਗ ਰਹੇ ਨੇ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਧਨਾਸਰੀ ਮਹੱਲਾ ਪੰਜਵਾਂ। ਜਿਨ ਤੁਮ ਭੇਜੇ ਤਿਨਹਿ ਬੁਲਾਏ, ਸੁਖ ਸਹਿਜ ਸੇਤੀ ਘਰ ਆਓ। ਆਨੰਦ ਮੰਗਲ ਗੁਣ ਗਾਓ, ਸਹਿਜ ਧੁਨ ਨਿਹਚਲ ਰਾਜ ਕਮਾਓ। ਤੁਮ ਘਰ ਆਵੋ ਮੇਰੇ ਮੀਤ, ਤੁਮਰੇ ਦੋਖੀ ਹਰ ਆਪ ਨਿਵਾਰੇ, ਅਪਦਾ ਭਈ ਬਤੀਤ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਜਿਸ ਪਰਮੇਸ਼ਰ ਨੇ ਸਾਨੂੰ ਇੱਥੇ ਭੇਜਿਆ ਹੈ, ਉਹਨੇ ਹੀ ਸਾਨੂੰ ਜੀਵਾਂ ਨੂੰ ਉਹਦੇ ਆਪਣੇ ਨਾਲ ਮਿਲਣ ਦੇ ਲਈ ਪ੍ਰੇਰਨਾ ਕੀਤੀ ਹੋਈ ਹੈ ਕਿ ਜੀਵ ਚਾਹੁੰਦੇ ਨੇ ਅਸੀਂ ਪਰਮੇਸ਼ਰ ਦੇ ਨਾਲ ਮਿਲਾਪ ਪਾਈਏ। ਕਹਿੰਦੇ ਪਰਮੇਸ਼ਰ ਦੇ ਆਨੰਦ ਰੂਪੀ ਗੀਤ ਗਾਓ, ਪਰਮੇਸ਼ਰ ਦੀ ਸਿਫਤ ਸਲਾਹ ਕਰੋ। ਇਸ ਸਿਫਤ ਸਲਾਹ ਦੇ ਸਦਕਾ ਤੁਸੀਂ ਅਟਲ ਪਦਵੀ ਪਾ ਲਓਗੇ, ਉਹ ਰਾਜ ਜੋ ਹਮੇਸ਼ਾ ਤੋਂ ਰਹਿਣ ਵਾਲਾ, ਨਿਜ ਘਰ ਵਿੱਚ ਵਾਸਾ ਪਾ ਲਓਗੇ, ਆਤਮਿਕ ਅਡੋਲਤਾ ਵਿੱਚ ਵਸ ਜਾਓਗੇ ਉਹਦੀ ਸਿਫਤ ਸਲਾਹ ਕੀਤਿਆਂ, ਉਹਦੇ ਆਨੰਦ ਮੰਗਲ ਗੁਣ ਗਾਇਆਂ। ਕਹਿੰਦੇ ਹੇ ਜੀਵ, ਤੂੰ ਆਪਣੇ ਨਿਜ ਦੇ ਘਰ ਵਿੱਚ ਟਿਕ। ਪਰਮੇਸ਼ਰ ਨੇ ਆਪ ਹੀ ਤੇਰੇ ਵਿਕਾਰ ਸਾਰੇ ਖਤਮ ਕਰ ਦਿੱਤੇ, ਸਾਰੀ ਤੇਰੀ ਦੁੱਖ ਚਿੰਤਾ ਖਤਮ ਕਰ ਦਿੱਤੀਆਂ। ਪ੍ਰਗਟ ਕੀਨੇ ਪ੍ਰਭ ਕਰਨੇ ਹਾਰੇ, ਨਾਸਨ ਭਾਜਨ ਥਾਕੇ। ਘਰ ਮੰਗਲ ਵਾਜੇ ਨਿਤ ਵਾਜੇ, ਆਪਣੇ ਖਸਮ ਨਿਵਾਜੇ। ਹੁਣ ਜਦੋਂ ਕਹਿੰਦੇ ਪਰਮੇਸ਼ਰ ਨੇ ਆਪ ਹੀ ਆਪਣਾ ਆਪ ਜੀਵ ਦੇ ਅੰਦਰ ਪ੍ਰਗਟ ਕਰ ਦਿੱਤਾ, ਤਾਂ ਜੀਵ ਦੀ ਭੱਜ ਦੌੜ ਖਤਮ ਹੋ ਗਈ। ਜਿਸ ਜੀਵ ਉੱਤੇ ਪਰਮੇਸ਼ਰ ਨੇ ਮਿਹਰ ਕਰ ਦਿੱਤੀ, ਉਸ ਜੀਵ ਦੇ ਅੰਦਰ ਨਿਰੰਤਰ ਗੁਰਬਾਣੀ ਦੇ, ਪਰਮੇਸ਼ਰ ਦੇ ਨਾਮ ਦੇ ਵਾਜੇ ਵੱਜਦੇ ਨੇ, ਖੁਸ਼ੀ ਦੇ ਵਾਜੇ ਵੱਜਦੇ ਨੇ। ਅਸਤਰ ਰਹੋ ਡੋਲੋ ਮਤ ਕਬਹੂ, ਗੁਰ ਕੈ ਬਚਨ ਆਧਾਰ। ਜੈ ਜੈਕਾਰ ਸਗਲ ਭੂਮੰਡਲ, ਮੁਖ ਊਜਲ ਦਰਬਾਰ। ਕਹਿੰਦੇ ਜੇ ਗੁਰੂ ਦੇ ਬਚਨਾਂ ਤੇ ਚੱਲ ਕੇ ਤੂੰ ਹਮੇਸ਼ਾ ਵਿਕਾਰਾਂ ਵੱਲੋਂ ਅਡੋਲ ਰਹੇਂਗਾ, ਆਤਮਿਕ ਅਡੋਲਤਾ ਵਿੱਚ ਟਿਕਿਆ ਰਹੇਂਗਾ, ਤਾਂ ਇਸ ਲੋਕ ਵਿੱਚ ਵੀ ਤੇਰੀ ਸ਼ੋਭਾ ਤੇ ਪਰਮੇਸ਼ਰ ਦੇ ਦਰਬਾਰ ਵਿੱਚ ਵੀ ਰੌਸ਼ਨ ਮੁਖ ਨਾਲ ਜਾਏਗਾ, ਕਿਉਂਕਿ ਉਹਦੇ ਨਾਮ ਦੀ ਕਮਾਈ ਨਾਲ ਬੰਨ੍ਹੀ ਹੋਊਗੀ। ਜਿਨ ਕੇ ਜੀ ਤਿਨੈ ਹੀ ਫੇਰੇ, ਆਪੇ ਭਇਆ ਸਹਾਈ। ਅਚਰਜ ਕੀਆ ਕਰਨੈ ਹਾਰੈ, ਨਾਨਕ ਸੱਚ ਵਡਿਆਈ।
ਜਿਸ ਪਰਮੇਸ਼ਰ ਦੇ ਕਹਿੰਦੇ ਸਾਰੇ ਜੀ ਜੰਤ ਨੇ, ਉਸ ਪਰਮੇਸ਼ਰ ਨੇ ਕਹਿੰਦੇ ਆਪ ਹੀ ਸਹਾਇਕ ਹੋ ਕੇ ਜੀਵਾਂ ਦੀ ਵਿਕਾਰਾਂ ਵੱਲੋਂ ਰੱਖਿਆ ਕੀਤੀ ਹੈ। ਪਰਮੇਸ਼ਰ ਨੇ ਇਹ ਅਚਰਜ ਖੇਡ ਆਪ ਹੀ ਕੌਤਕ ਰਚਿਆ ਹੈ ਕਿ ਜੀਵਾਂ ਨੂੰ ਵਿਕਾਰਾਂ ਵੱਲੋਂ ਬਚਾ ਲਿਆ ਹੈ। ਨਾਨਕ ਜੀ ਕਹਿੰਦੇ ਨੇ, ਇਹੀ ਸੱਚੇ ਦੀ ਵਡਿਆਈ ਹੈ। ਸੱਚੇ ਦੀ ਵਡਿਆਈ ਸੱਚੀ ਹੈ, ਉਹਦੇ ਇਹੀ ਅਚਰਜ ਕੌਤਕ ਨੇ ਕਿ ਕਿਸ ਤਰ੍ਹਾਂ ਉਹ ਆਪਣੇ ਜੀਵ ਨੂੰ ਇਸ ਸੰਸਾਰ ਦੇ ਸਾਗਰ ਦੇ ਭਵਜਲ ਤੋਂ ਆਪਣੇ ਨਾਮ ਦੀ ਦਾਤ ਦੇ ਕੇ ਬਾਹਰ ਕੱਢ ਲੈਂਦਾ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਅਣਜਾਣ ਬੱਚੀ ਦੀਆਂ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ।